ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੜਕੇ ਦਾ ਹੀ ਮੀਂਹ ਪੈ ਰਿਹਾ ਤੇ ਬਈ ਠੰਡ ਕਰਤੀ, ਕੋਟ ਕੱਢਣੇ ਪੈ ਗਏ।
ਕੱਲ੍ਹ ਗਰਮੀ ਸੀ।
ਕੱਲ੍ਹ ਗਰਮੀ ਸੀਗੀ ਤੇ ਤੁਹਾਨੂੰ ਦਿਖਾਉਂਦਾ ਹੁਣ ਮੀਂਹ ਪੈਣ ਦੀ ਤਿਆਰੀ ਵਿੱਚ ਆ। ਤੇ ਲੋ ਜੀ, ਮੌਸਮ ਦੇਖੋ ਐਨ ਠੰਡਾ ਹੋ ਗਿਆ। ਬਹੁਤ ਦਿਨ ਦੀ ਗਰਮੀ ਹੋਈ ਵੀ ਸੀਗੀ, 3-4 ਦਿਨ ਹੋ ਗਏ ਤੇ। ਤੇ ਰੱਬ ਨੇ ਥੋੜ੍ਹਾ ਮੀਂਹ ਪਾਤਾ ਸਵੇਰੇ, ਐਨ ਠੰਡਾ ਕਰਤਾ ਮੌਸਮ।
ਬੱਦਲ ਹਜੇ ਵੀ ਨਹੀਂ ਗਿਆ।
ਬੱਦਲ ਹਾਲ ਵੀ ਘੋਰਦਾ।
ਦੱਸਿਆ ਵਾ 2-3 ਦਿਨ ਵੀ।
29 ਨਾ 30, 31 ਦਾ ਦੱਸਿਆ ਵਾ ਸੀਗਾ ਵੀ ਮੌਸਮ ਖਰਾਬ ਹੋਊਗਾ। ਮੈਂ ਆਪਣੀ ਕਿਆਰੀ ਵੀ ਗੁੱਡਤੀ ਸੀਗੀ ਆ, ਮੈਂ ਕਿਹਾ ਮੀਂਹ ਸ਼ਾਇਦ ਪੈ ਜਾਵੇ। ਪਾਣੀ ਲੱਗ ਗਿਆ ਇਹਨੂੰ, ਹੁਣ ਇੱਕ ਵਾਰ ਫੇਰ ਗੁੱਡਦਾ ਨਹੀਂ ਇਹ ਮੈਂ। ਪਾਣੀ ਲਾਉਣ ਦੀ ਲੋੜ ਹੀ ਤੀ ਅੰਮੀ, ਹੁਣ ਆਪੇ ਪਾਣੀ ਲੱਗ ਗਿਆ ਨਾ। ਬੱਲੇ, ਇੱਧਰ ਨੂੰ ਦੇਖੋ ਜੀ। ਹਾਂ, ਸਵੇਰੇ ਤੜਕੇ ਹੀ ਘੋਰਨ ਲੱਗ ਜਾਂਦੇ, ਘੋਰਾ ਬੱਦਲ ਹੱਦ ਤੋਂ ਵੱਧ ਬਹੁਤ। ਤੇ ਧਨੀਆ ਨੇ ਛੱਡਤਾ ਸੀਗਾ ਅਸੀਂ, ਚੱਲ ਇਹਦਾ ਹਲੇ ਹੈਗਾ। ਤੇ ਉੱਧਰ ਇਹਨੇ ਰੇਹ ਪਾ ਕੇ ਛੱਡਤਾ ਤਾ ਗੁੱਡ ਕੇ ਮੈਂ। ਆਹੋ, ਟਿੰਨਾਂ ਵਾ ਖੜਕਾ ਸੁਣਦਾ ਹੋਣਾ ਤੁਹਾਨੂੰ। ਮਾੜੀ ਮੋਟੀ ਕਿਣੀਆਂ ਪੈਣ ਲੱਗ ਗਈਆਂ। ਮੇਰਾ ਸਮਝ ਲੱਗਿਆ ਸਵੇਰੇ ਐਨੇ ਪੈਣ ਲੱਗ ਗਈ, ਐਨੀ ਟਿੰਨਾਂ ਪਾ ਆਵਾਜ਼ ਆਈ। ਹਾਂਜੀ, ਮੀਂਹ ਤਾਂ ਹੈ ਨਾ। ਚਲੋ ਬਈ ਦੇਖੀਏ। ਲੋ ਬਈ, ਨਾਲ ਹਵਾ ਚੱਲਣ ਲੱਗ ਗਈ, ਨਾਲ ਮੀਂਹ ਪੈਣ ਲੱਗ ਗਿਆ। ਉਹ ਦੇਖੋ ਛਿੱਟੇ ਮੈਨੂੰ ਦਿਖਦੇ ਹੋਣੇ। ਸ਼ੁਰੂ ਹੋ ਗਿਆ ਫੇਰ। ਬਸ ਕਰ ਰੱਬਾ, ਹੁਣ ਤਾਂ ਠੰਡਾ ਹੋ ਗਿਆ ਮੌਸਮ, ਹੁਣ ਨਹੀਂ ਲੋੜ ਮੀਂਹ ਦੀ, ਕਣਕਾਂ ਨੂੰ ਖਰਾਬ ਕਰਨਾ ਹੁਣ ਤਾਂ। ਜੇ ਤਾਂ ਹਵਾ ਨਾ ਚਲਾਵੇ, ਹਵਾ ਵੀ ਚਲਾਤੀ, ਉਹ ਦੇਖੋ ਨਾਲ।
ਕਣਕਾਂ ਗਿਰ ਜਾਣੀਆਂ।
ਕਣਕਾਂ ਗਿਰ ਜਾਣੀਆਂ ਫਿਰ। ਹੁਣ ਪੈਣਾ ਸ਼ੁਰੂ ਹੋਣ ਲੱਗ ਗਿਆ ਫਿਰ, ਉਹ ਦੇਖੋ। ਅੱਗੇ ਹਵਾ ਵੀ ਬਹੁਤ ਚੱਲੀ ਰਾਤ ਦਾ, ਦੇਖੋ ਕਿੱਥੇ ਪਤਾ ਨਹੀਂ ਬਾਹਰ ਤੇ ਉੱਡ ਉੱਡ ਕੇ ਗੰਦ ਕਿੱਥੇ ਤੇ ਆ ਗਿਆ। ਮੀਂਹ ਆ ਗਿਆ। ਤੇ ਬਾਹਰ ਤੇ ਆਇਆ ਪਿਆ ਨਾ ਅੰਮੀ?
ਬਾਹਰ ਤੇ ਉੱਡਿਆ, ਪੱਤੇ ਮਰੋੜ ਰਹੇ ਆ, ਉਹ ਕਾਗਜ਼ ਕਲਰ ਬਾਹਰ ਤੇ ਆ।
ਉਹ ਬਾਹਰ ਤੇ ਆਏ ਹੋਏ ਦੇਖੋ। ਚੱਲ ਦੇਖਦੇ ਆ, ਹਾਂ ਤਾਂ ਥੋੜੀ ਬਈ ਰੁਕ ਜਾ, ਰੁਕ ਜਾ। ਬੈਕ ਸਾਈਡ ਆਇਆ ਬਈ ਮੈਂ ਆਪਣੇ। ਤੇ ਆਹ ਦੇਖੋ ਮੀਂਹ, ਹਵਾ ਚੱਲ ਪਈ। ਤੇ ਬਿਜਲੀ ਬਹੁਤ ਲੱਗ ਸੀ ਇੱਧਰ ਨੂੰ ਬਈ, ਇੰਨੀ ਮੋਟੀ ਮੋਟੀ ਬਿਜਲੀ ਗਿਰੀ।
ਬਈ ਥੋੜਾ ਥੋੜਾ ਮੀਂਹ ਪੈਣ ਲੱਗ ਗਿਆ, ਉਹ ਦੇਖੋ ਕਿੰਨਾ ਦਾ ਪਾਣੀ। ਉਹ ਕਹਿੰਦੇ ਬੁਲਬੁਲੇ ਵਾਲਾ ਮੀਂਹ ਪੈਂਦਾ। ਇਹ ਕਹਿੰਦੇ ਜੇ ਆਹ ਮੀਂਹ ਪੈਂਦਾ, ਕਹਿੰਦਾ ਝੜੀ ਲੱਗ ਜਾਂਦੀ ਹੁੰਦੀ ਮੀਂਹ ਦੀ। ਵੈਸੇ ਦੱਸਿਆ ਵਾ ਕਹਿੰਦੇ 2 ਦਿਨ ਲਗਾਤਾਰ ਮੀਂਹ ਦੱਸਿਆ ਵਾ ਸੀਗਾ। ਬਾਕੀ ਦੇਖਦੇ ਆ ਵੀ, ਵੈਸੇ ਮੀਂਹ ਤਾਂ ਚਾਹੀਦਾ ਨਹੀਂ ਹੁਣ। ਪਿਛਲੀ ਸਾਈਡ ਦੇਖੀਏ, ਪਿਛਲੀ ਸਾਈਡ ਦਿਖਾਉਂਦਾ ਹੁਣ ਤੁਹਾਨੂੰ ਮੈਂ। ਪਿਛਲੀ ਸਾਈਡ ਵੀ ਇੰਨੀ ਹੈ। ਆਹ ਪਾਣੀ ਭਰ ਗਿਆ ਨਾਲੀਆਂ 'ਚ। ਹਾਂਜੀ, ਮੀਂਹ ਪਵਾਤਾ।
ਹੋਰ ਮੀਂਹ ਤਾਂ ਬਾਈ ਪੈਣਾ ਹੀ ਤਾ। ਗਰਮੀ ਬਹੁਤ ਤੀ।
ਅੱਜ।
ਹੋਰ।
ਆ ਕਾਕਾ।
ਇਹ ਕਾਕਾ ਸੁਖਦੀਪ ਦਾ। ਛੋਟਾ ਜਿਹਾ ਕਾਕਾ ਭਾਈ ਇਹ।
ਨਵੇਂ ਜੱਟ ਦਾ ਕਾਕਾ। ਇਹ ਜੱਟ ਨੇ ਵੀ ਐ ਖਿਲਾਉਣਾ ਦਾ ਗਿਆ।
ਹੋਰ।
ਮੈਂ ਕੀ ਦੂੰਗਾ।
ਇਹਦੀ ਵੀਡੀਓ ਬਹੁਤ ਆਉਂਦੀ ਹੈ ਮਲਕੀਤ ਸਿਰਾਂ ਦੇ ਘਰ। ਉਹ ਬਣਾਉਂਦੇ ਆ ਨਾ।
ਅੱਛਾ।
ਲੈ ਕੇ।
ਉਹ ਬਈ ਜੱਟ, ਕਿਆ ਹੋ ਗਿਆ, ਧੁੱਪਾਂ 'ਚ ਮੀਂਹ ਪੈਂਦਾ?
ਹਾਂ, ਰੱਬ ਕਹਿੰਦਾ ਵੀ ਨਾਲੇ ਮੀਂਹ ਪਾਉਂਗਾ, ਨਾਲੇ ਗਰਮੀ ਨਹੀਂ ਆਊਗੀ, ਧੁੱਪਾਂ ਕੱਢੂੰਗਾ, ਨਾਲੇ ਮੀਂਹ ਪਾਉਂਗਾ।
ਧੁੱਪਾਂ 'ਚ ਮੀਂਹ ਪੈਂਦਾ। ਟੀਨਾਂ ਆਵਾਜ਼ ਸੁਣਦੀ ਹੋਣੀ ਤੁਹਾਨੂੰ ਮੀਂਹ ਦੀ।
ਹੋਰ।
ਉਹ ਸਾਹਮਣੇ ਬੱਦਲ ਆ।
ਸੀਮੈਂਟ ਵਾਲੀ ਪਾ ਹਲੇ ਘੱਟ ਆਵਾਜ਼ ਸੁਣਦੀ ਹੁੰਦੀ ਮੀਂਹ ਦੀ।
ਦੂਈ ਪਰ ਜ਼ਿਆਦਾ ਸੁਣਦੀ ਆਵਾਜ਼, ਜਿਹੜੀ ਸਾਡੇ ਲੱਗੀਆਂ ਵੀਆਂ, ਜੇ ਕੜਾਹ ਲੱਗੀ ਵੀ ਮੂਹਰੇ, ਉਹ ਪਾ ਜ਼ਿਆਦਾ ਆਵਾਜ਼ ਆਉਂਦੀ ਹੈ, ਜਿਕਣਾ ਸਾਹਮਣੇ
ਕੜ ਕੜ ਹੋਈ ਜਾਂਦੀ, ਕੜ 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 ਹੋਈ ਜਾਂਦੀ ਆ।
ਸੀਮੈਂਟ ਵਾਲੀ ਪਾ ਇੰਨਾ ਪਤਾ ਨਹੀਂ ਲੱਗਦਾ, ਉਹਦੇ ਪਰ ਗੜੇ ਗੁੜਿਆਂ ਦਾ ਹੀ ਪਤਾ ਲੱਗਦਾ।
ਲੱਗੀ ਵੀ। ਗੜੇ ਫਿਰ ਤਾਂ ਵਿੱਚ ਨੂੰ ਨਿਕਲਣਾ ਗੜੇ ਦਾ।
ਜੇ ਲੈ,
ਮਾਮੇ ਮੀਂਹ ਪੈਂਦਾ ਤਾਂ।
ਓਏ ਤੇ
ਜੇ ਮੀਂਹ ਪੈਂਦਾ ਤਾਂ ਆਪਾਂ ਫੋਨ ਨਹੀਂ ਚੱਕਣਾ ਹੈ?
ਫੋਨ ਆਇਆ।
ਕਰੀ ਇੰਜਨ ਸਟਾਰਟ ਯਾਰ, ਗੜੇ ਤੇ
ਬੰਦਾ ਫੋਨ ਨਹੀਂ ਚੱਕਦਾ।
ਨਾ ਫੋਨ ਨਹੀਂ ਚੱਕਦਾ ਭਾਣਜਾ, ਦੱਸ ਮਾਮੇ ਦਾ ਫੋਨ ਨਹੀਂ
ਮੜੇ।
ਲੈ ਮਾਮੇ ਕਰਦਾ ਕਰਨਾ ਸਟਾਰਟ।
ਚੱਕਦਾ ਹੈ।
ਗੱਲ ਕਰ,
ਉਹ ਖੜ ਜਾ, ਖੜ ਜਾ, ਇਹਨੇ ਖੜ ਜਾ।
ਵੀਡੀਓ ਬਣਾਈ ਮੈਂ ਕਿ।
ਬੰਦੇ ਜਾ ਜੋਸ਼ ਆਇਆ ਵਾ।
ਆਹੋ, ਹੁਣ ਠੰਡਾ ਵੀ ਹੋ ਜਾਣਾ ਬੰਦੇ ਨੇ 2 ਮਿੰਟ ਜਾਂ ਚਾਰ ਨਹੀਂ ਹੋਣਾ।
ਮੂਹਰੇ ਪੱਲੀਆਂ ਵਿਛਾ ਲਓ ਬਾਈ ਨਾਲ ਦੀ ਨਾਲ।
ਮਾਮੇ ਬੈਠਾ ਨੇ ਕੰਮ ਕਰਾ ਚਲਾ।
ਤੈਂ ਇੰਜਨ ਸਟਾਰਟ ਕਰ, ਤੇ ਇੰਜਨ ਨਹੀਂ ਸਟਾਰਟ ਹੋਣਾ।
ਤੇਰਾ ਦੂਆ ਮਾਮੇ ਦੇਖ ਲੈ, ਤੇਰਾ ਰਿਸ਼ਤੇਦਾਰ ਕਿਹੋ ਜਿਹਾ ਹਿੱਲਿਆ ਨਹੀਂ ਹੈਗਾ,
ਕਿਆ ਕਰਦਾ ਹੈ?
ਕਿਹੜਾ
ਹਿੱਲਿਆ ਨਹੀਂ ਹੈਗਾ।
ਹਿੱਲਿਆ ਨੀ, ਚਟਾ ਕੇ ਲਾ ਉਹਦੇ।
ਉਹਦਾ ਬੇਕਾਰ ਆ ਜਮਾਂ ਹੀ।
ਕੌਣ ਆ ਗਿਆ ਜੱਟ?
ਵੀਰੋ ਲਾ ਦੇ ਅੰਦਰੇ ਲਾ ਦੇ।
ਭਿੱਜਿਆ ਨਾ ਮੀਂਹ ਚ, ਬੱਦਲ ਤਾਂ ਹੈ ਨਹੀਂ ਉੱਪਰ। ਉਹ ਆ ਦੇਖੋ ਮੀਂਹ ਚ ਕਿਹੋ ਜਿਹਾ ਲੱਗਦਾ ਮੀਂਹ।
ਟੋਕਾ ਉਹ ਮੋਟਰ ਵਾਲਾ ਉਹਨਾਂ ਦੇ ਸਾਡੇ ਇੰਜਨ ਵਾਲਾ ਯਾਰ।
ਅਰੇ ਮੀਂਹ 'ਚ ਧੁੱਪ, ਮੀਂਹ 'ਚ ਨਾ ਧੁੱਪ 'ਚ ਮੀਂਹ ਪੈਂਦਾ।
ਮੋਟਰ ਨਹੀਂ ਜਾਂਦਾ ਯਾਰ ਉੱਪਰ।
ਉਹ ਲਾਈਟ ਨਹੀਂ ਹੈਗੀ।
ਲਾਈਟ ਭੱਜੀ ਵੀ ਆ।
ਹਾਂ, ਮੈਂ ਕਿਹਾ ਵਿਆਹ ਜਾਣਾ, ਲੈਟ ਦਾ ਕਿਆ ਪਤਾ ਕਰਦਾ
ਬੱਲੇ ਬੱਲੇ ਬੱਲੇ।
ਸਾਲ ਸਕੂਲ ਦੇ ਪਾਸੋਂ ਨੂੰ।
ਮੈਨੂੰ।
ਅੱਧੇ ਟੁੱਕ ਲੋ।
ਸਾਰੇ ਛਿੱਟੇ ਦਿਖਦੇ ਮੀਂਹ ਦੇ ਵਿੱਚ ਧੁੱਪ 'ਚ।
ਹਾਂ।
ਇੰਨੀ ਉਹਦੇ ਬਾਅਦ ਸਪਰੇਅ ਮਾਰਤੀ।
ਆਹ ਦੇਖੋ।
ਨਾ ਨਾ, ਸਾਰੀ ਉਮਰ ਵਾਲੀ ਕਰਾਈ।
ਲੋਟ।
ਅੱਜ ਕਿਆ ਆਇਆ?
ਅੱਜ ਲੋਟ ਆਇਆ ਭਾਨੂੰ ਦਾ।
ਅੱਜ ਲੋਟ ਆਇਆ। ਹੁਣ ਤਾਂ ਕਹਿੰਦੇ ਡੋਕਾ ਡੋਕਣ ਲਾਇਆ ਵਾ।
ਨਹੀਂ ਲੈ ਕੇ।
ਚਲੋ ਬਾਈ, ਗੜੇ ਪੈਣ ਲੱਗ ਗਏ। ਕਿੱਡੇ ਕਿੱਡੇ ਕਰਨ ਲੱਗ ਗਏ। ਓਹੋ, ਬੱਲੇ ਬੱਲੇ ਬੱਲੇ। ਉਹ ਬਰਫੇ ਪੈ ਗਈ। ਚਿੱਟਾ ਹੀ ਕਰਦਾ। ਓਹੋ ਓਹ, ਚਿੱਟਾ ਹੀ ਕਰਤਾ। ਹੁਣ ਤਾਂ ਤੋੜਤੀ। ਲੋ ਬਾਈ, ਬੱਲੇ ਬੱਲੇ ਬੱਲੇ, ਬੱਲੇ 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 ਬੱਲੇ, ਚਿੱਟਾ ਹੀ ਕਰਤਾ।
ਕਿੱਥੋਂ ਕਿੱਥੋਂ ਵੀਡੀਓ ਦੇਖ ਰਿਹਾ, ਜਰੂਰ ਦੱਸਿਓ। ਦੇਖੋ ਬਈ, ਤੁਹਾਡੇ ਵਾਲੀ ਸਾਈਡ ਸ਼ਿਮਲੇ ਕਿਨਾਰੇ ਦਾ ਬਣਾ।
ਆ ਦੇਖੋ, ਕਹਿੰਦਾ ਬਹੁਤ ਮੋਟੇ ਮੋਟੇ ਵੇ।
ਬਹੁਤ ਮੋਟੇ ਮੋਟੇ ਗਿਰੇ ਆ।
ਹਜੇ ਉਹ ਬਰਫ਼ ਜੀ ਨਾਲ ਪਾਣੀ ਨਾਲ ਖੁਰ ਗਏ।
ਠੰਡੇ ਪਏ ਆ।
ਹਾਂ ਹਾਂ ਹਾਂ, ਆਹ ਦੇਖੋ।
ਬੱਲੇ ਬੱਲੇ ਬਈ, ਮੀਂਹ ਵੀ ਪਈ ਜਾਂਦਾ ਵਿੱਚ। ਇੱਕ ਵਾਰ ਤਾਂ ਚਿੱਟਾ ਹੀ ਕਰਤਾ ਤਾ ਨਾ ਮੈਂ।
ਹਾਂ, ਇੱਕ ਵਾਰ ਝੱਟ ਧਰਤੀ ਚਿੱਟੀ ਹੋ ਚਿੱਟੀ ਕਰਤੀ ਐ।
ਹਾਂ।
ਹੁਣ ਉਹ ਮੀਂਹ ਨੇ ਉਹ ਕਰਤਾ ਨਾ।
ਮੰਮੀ ਨੇ ਤਵਾ ਮੁੰਦਾ ਮਾਰਤਾ। ਇਹਨੇ ਗੜੇ ਰੁਕ ਜਾਂਦੇ ਆ ਫਿਰ।
ਨਹੀਂ, ਕਣਕਾਂ ਨੂੰ ਖਰਾਬ ਕਰੂਗਾ ਨਾ।
ਜਿਹੜੇ ਬੰਦੇ ਹੁਣ ਜੁੜੇ ਆ ਸਾਡੇ ਸਰ, ਬਹੁਤ ਜ਼ਬਰਦਸਤ ਐਨ ਪਈ ਆ। ਸਾਰੇ ਕਿਤੇ ਕਿਤੇ ਪਏ ਆ। ਜਿਹੜੇ ਬੰਦੇ ਹੁਣ ਜੁੜੇ ਉਹਨੂੰ ਦਿਖਾਉਂਦਾ ਮੈਂ, ਹੁਣ ਤੁਸੀਂ ਦੇਖੋ।
ਬਾਈ ਆ ਦੇਖੋ ਪੱਤੇ ਕਿੰਨਾ ਤੋੜ ਤੋੜ ਕੇ ਸਿੱਟੇ ਵੇ। ਆਹ ਦੇਖੋ, ਇਹ ਜਿਹੇ ਟੁੱਟੇ ਆ, ਇੰਨੇ ਜ਼ੋਰ ਦੀ ਗੜੇ ਗਿਰੇ ਬਾਈ। ਆਹ ਦੇਖ ਲਓ ਪੱਤੇ ਕਿੱਦਾਂ ਤੋੜ ਤੋੜ ਕੇ ਸਿੱਟੇ।